ਜਾਣ ਦਿੱਤਾ ਜਾ ਰਿਹਾ ਕਿਸੇ ਨੂੰ, ਪਰੰਤੂ ਜੋ ਆਸੇ-ਪਾਸੇ ਤੋਂ ਜੋ ਮੈਂ ਰਿਲੇਟਿਵ ਤੋਂ ਪਤਾ ਲੱਗਦਾ ਹੈ, ਪਰਮਾਤਮਾ ਸੁਣੂਗਾ, ਠੀਕ ਹੋ ਜਾਣਗੇ।
ਸਾਰੇ ਉੱਥੇ ਖੜੇ ਆ।
ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ, ਤਾਂ ਪਰਮਾਤਮਾ ਜ਼ਰੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ।
ਕਿਵੇਂ ਸਿਹਤ ਕਿੱਦਾਂ ਹੈਗੀ, ਜੋ ਥੋੜਾ ਜਿਹਾ ਕੁਝ ਸੁਧਾਰ ਹੋਇਆ ਜਿਸ ਤਰੀਕੇ ਨਾਲ ਕਹਿ ਰਹੇ ਉਹਨਾਂ ਦੇ?
ਜੋ ਉਹਨਾਂ ਦਾ ਸਾਡੀ ਰਿਸ਼ਤੇਦਾਰੀ ਵੀ ਹੈ, ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ।
ਜੀ ਜੀ।
ਕ੍ਰਿਟੀਕਲ ਜ਼ਰੂਰ ਹੈ, ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲਓ ਵੀ ਉਹ ਪਲੱਸ ਪੁਆਇੰਟ ਹੀ ਕਹਿ ਸਕਦੇ ਹਾਂ।
ਤੁਸੀਂ ਕਹਿ ਰਹੇ ਹੋ
ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੇ ਨਾਮ ਚਮਕਾਇਆ ਸੀ, ਉਸ ਤਰੀਕੇ ਦੇ ਨਾਲ ਅੱਜ ਵੇਖੋ ਦੁਨੀਆ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੋਂ ਲੋਕ ਪੋਸਟਰ ਪਾ ਰਹੇ ਨੇ, ਅਰਦਾਸਾਂ ਕਰ ਰਹੇ ਨੇ। ਵੇਖੋ ਮੇਰੇ ਹਿਸਾਬ ਨਾਲ ਦੂਜੀ ਵਾਰ ਹੈ ਜੇ ਅਰਦਾਸਾਂ ਦਾ।
ਬਿਲਕੁਲ, ਇਹੋ ਜਿਹੇ ਫਨਕਾਰ ਕਦੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ। ਮੈਂ ਤਾਂ ਇਹਨਾਂ ਨੂੰ ਇਹ ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ, ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ। ਤਾਂ ਇਹੋ ਜਿਹਾ ਕੋਈ ਮੇਰੇ ਖਿਆਲ ਜੀਵ ਨਹੀਂ ਹੋਊਗਾ ਜਿਹਦੇ ਮਨੋਂ ਇਹ ਗੱਲ ਨਹੀਂ ਨਿਕਲੀ ਵੀ ਇਹ ਬੱਚਾ ਬਹੁਤ ਗਲਤ ਹੋਇਆ।
ਰਿਸ਼ਤੇਦਾਰੀ ਦਾ ਜ਼ਿਕਰ ਕੀਤਾ, ਰਿਸ਼ਤੇਦਾਰੀ ਤੁਹਾਡੀ ਪਰਿਵਾਰ
ਜੀ ਜੀ, ਮੇਰੀ ਬੇਟੀ ਇਹਨਾਂ ਦੇ ਪਰਿਵਾਰ 'ਚ ਵਿਆਹੀ ਹੈ, ਭਤੀਜੀ ਮੇਰੀ ਜੀ।
Rajvir ਜਵੰਦਾ ਹੋਣਾਂ ਦੀ ਗਾਇਕੀ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪਏ ਔਰ ਬਹੁਤ ਜੁਰਤ ਨਾਲ ਉਹਨਾਂ ਨੇ ਹਰ
ਨਹੀਂ, ਬੇਟੇ ਨਾਲ, ਹਾਂ, ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ। ਜਿੰਨਾ ਚਿਰ ਉਹ ਰਹੇ ਨੇ, ਕਾਫੀ ਇੱਕ ਦੂਸਰੇ ਦੇ ਮਤਲਬ ਹੈਲਪਫੁਲ ਰਹੇ ਨੇ ਸਾਰੇ। ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਨਾ, ਧਰਮ ਨਾਲ ਸੱਚ ਜਾਣੋ, ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਇਹ ਕਿਹੋ ਜਿਹੀ ਖਬਰ, ਕੋਈ ਗਲਤ ਨਾ ਆ ਜਾਵੇ ਕੁਝ। ਮੈਂ ਇੱਕ ਚਿੰਤਾ ਬਣ
ਕਿਵੇਂ ਟੌਰ ਟੱਪਾ, ਜਿਵੇਂ ਟੌਰ ਟੱਪਾ ਜਿਵੇਂ ਸੀਗਾ।
ਤੁਹਾਡੇ ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜਿਹੀ ਬਣਾ ਕੇ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ, ਫੋਨ ਦੇਖਣ ਤੋਂ ਡਰ ਲੱਗਦਾ ਹੈ। ਤੇ ਜਿੰਨੀ ਕੁ ਗੱਲ ਹੈਗੀ ਆ, ਆਪਾਂ ਸਾਰੇ ਪੋਜ਼ਿਟਿਵ ਹੀ ਸੋਚੀਏ, ਆਪਾਂ ਨਹੀਂ ਕਹਿਣਾ ਉਹ ਹਰ ਹਾਲ 'ਚ ਠੀਕ ਹੋਊਗਾ। ਨੌਜਵਾਨ ਬੱਚਾ ਹੈ, ਰਿਕਵਰੀ ਕਰ ਜੂਗਾ, ਬੇਸ਼ੱਕ ਸੱਟਾਂ ਗੰਭੀਰ ਨੇ, ਪਰੰਤੂ ਉਮਰ ਨਿਆਣੀ ਹੈ ਤੇ ਮੈਡੀਕਲ ਸਾਇੰਸ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ। ਦੂਜਾ
ਤੁਹਾਡੇ ਨਾਲ ਕਦੋਂ ਕੁ ਮੇਲ ਹੋਇਆ ਸੀ? ਲਾਸਟ ਮੇਲ ਕਦੋਂ ਕੁ Rajvir ਜਵੰਦਾ ਦਾ ਤੁਹਾਡੇ ਨਾਲ ਹੋਇਆ ਸੀ?
ਮੈਨੂੰ ਕਾਫੀ ਦੇਰ ਹੋ ਗਈ, ਮੈਂ ਡਾਇਰੈਕਟਲੀ ਨਹੀਂ ਮਿਲ ਪਾਇਆ, ਕਿਉਂਕਿ ਬੇਟੇ ਨਾਲ ਇਹਨਾਂ ਦੇ ਆਪਸ ਦੇ ਵਿੱਚ ਮਿਊਜ਼ਿਕ ਦੇ ਜ਼ਰੀਏ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਮੇਰਾ ਸਿੱਧੇ ਤੌਰ ਤੇ ਬੱਚੇ ਨੂੰ ਮੈਂ ਅੱਜ ਤੱਕ ਸ਼ੋਆਂ ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ।
ਜਿਹੜਾ ਉਹਨਾਂ ਦਾ ਸਟਾਈਲ ਸੀ, ਜਿਹੜਾ ਸਿੱਧੂ ਦਾ ਸਟਾਈਲ ਸੀ, ਆ ਸੀ ਜਵੰਦਾ ਬਾਈ ਦਾ ਸਟਾਈਲ ਹੈਗਾ ਸੀ, ਉਹ ਲੋਕੀ ਹੁਣ ਉਹਨੂੰ ਵਾਇਰਲ ਕਰ ਰਹੇ ਨੇ ਕਿੰਨੇ ਕਿੰਨਾ।
ਗਾਣੇ ਮਤਲਬ ਇੰਨੇ ਵਧੀਆ ਨੇ, ਜਿੱਦਾਂ ਜੰਮੇ ਨਾਲ ਦੇ, ਖਾਸ ਕਰਕੇ ਮੈਂ ਤੁਹਾਨੂੰ ਕਹਾਂ ਵੀ ਇੰਨਾ ਸੋਹਣਾ ਉਹਨਾਂ ਨੇ ਮੈਟਰ ਗਾਇਆ ਤੇ ਲਿਖਿਆ ਹੈ, ਤਾਂ ਪਰਮਾਤਮਾ ਉਹਨਾਂ ਦੀ ਉਮਰ ਜ਼ਰੂਰ।
ਮਾਂ ਦੇ ਨਾਂ ਤੇ, ਬੱਚਿਆਂ ਦੇ ਮਾਵਾਂ ਦੇ ਨਾਂ ਤੇ ਗਾਣੇ ਗਾਏ, ਧੀਆਂ ਦੇ ਗਾਣੇ ਗਾਏ, ਮਤਲਬ ਕਿਹੋ ਜਿਹੇ ਗਾਣੇ ਗਾਏ ਜੇ ਸਕੂਨ ਮਿਲ ਜਾਵੇ, ਕਿੰਨੇ ਕਿੰਨੇ ਗਾਣੇ ਜੀ।
ਪਰਸਨੈਲਿਟੀ, ਕਿਉਂਕਿ ਇੰਨਾ ਸੋਹਣਾ ਸਰਦਾਰ, 6 ਫੁੱਟ ਲੰਬਾ ਉੱਚਾ ਗੱਭਰੂ, ਪਰਮਾਤਮਾ ਜ਼ਰੂਰ ਮਿਹਰ ਕਰੇ, ਕੋਈ ਚਮਤਕਾਰ ਕਰੇ, ਅਰਦਾਸ ਕਰਦੇ ਹਾਂ ਇਕੱਲਾ।
ਤੁਸੀਂ ਦੇਖ ਰਹੇ ਹੋ Star News Punjabi.